ਤੁਹਾਡਾ।
ਜਿਹੜੀ ਟੀਮ ਹੁੰਦੀ ਹੈ ਇੱਕ,
ਜੀ।
ਉਹਦੀ ਕਲੈਕਟਿਵ ਰਿਸਪੌਂਸਿਬਿਲਟੀ ਹੁੰਦੀ ਹੈ,
ਜੀ।
ਉਹਨਾਂ ਸਾਰਿਆਂ ਦੀ ਇੱਕ ਰਲ ਕੇ ਜ਼ਿੰਮੇਵਾਰੀ ਹੁੰਦੀ ਹੈ।
ਜੀ।
ਇਹ ਕਦੀ ਨਹੀਂ ਹੋ ਸਕਦਾ ਕਿ ਆਪਾਂ ਕਹੀਏ ਕਿ ਯਾਰ ਜੇ ਜਿੱਤ ਆ ਤਾਂ ਮੇਰੀ ਹੈ ਤੇ ਪੱਟ ਆ ਤਾਂ ਤੇਰੀ ਹੈ। ਅਸੀਂ ਹੁਣ ਥੋੜਾ ਜਿਹਾ ਨਾ ਸਿਆਸੀ ਸਿਸਟਮ ਵਿੱਚ ਆਮ ਤੌਰ ਤੇ ਲੋਕ ਹੁਣ ਇਹ ਸਮਝ ਲੈਂਦੇ ਆ ਕਿ ਯਾਰ ਕਿ ਸਿਆਸੀ ਬੰਦਿਆਂ ਦੀ ਜ਼ਮੀਰ ਨਹੀਂ ਹੁੰਦੀ।
ਜੀ।
ਉਹ ਜ਼ਮੀਰ ਨਾਂ ਦੀ ਵੀ ਚੀਜ਼ ਹੈ ਤੇ ਜ਼ਰੂਰੀ ਨਹੀਂ ਕਿ ਅਹੁਦੇ ਬਹੁਤ ਵੱਡੀ ਚੀਜ਼ ਹੈ। ਸ਼ਾਹ ਮੁਹੰਮਦ ਦਾ ਇੱਕ ਸਰਕਾਰ ਵਾਜੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ
ਜੀ। ਜੀ।
ਕਿ ਅਸੀਂ ਬਹੁਤ ਡਟ ਕੇ ਲੜਾਈ ਲੜੀ, ਕੋਈ ਕਸਰ ਨਹੀਂ ਛੱਡੀ।
ਜੀ।
ਪਰ ਹੁਣ ਤੁਸੀਂ ਸੁਣ ਹੀ ਰਹੇ ਹੋ, ਅੱਜ ਅਕਾਲੀ ਦਲ ਦੇ ਨਾਲੇ ਬੜੇ ਐਮ ਐਲ ਏ ਰਹੇ, ਐਕਸ ਐਮ ਐਲ ਏ ਲੁਧਿਆਣੇ ਦੇ ਢਾਂਡਾ ਸਾਹਿਬ, ਉੱਥੋਂ ਦੀ ਵਕੀਲਾਂ ਦੀ ਬਾਰ ਦੇ ਪ੍ਰਧਾਨ ਵੀ ਰਹੇ ਆ।
ਜੀ।
ਉਹਨਾਂ ਦੀ ਵੀ ਅੱਜ ਇੰਟਰਵਿਊ ਚੱਲ ਰਹੀ ਹੈ ਬੜੇ ਚੈਨਲਾਂ ਤੇ। ਉਹਨਾਂ ਨੇ ਐਨ ਹਿਸਾਬ ਦੇ ਕੇ ਦੱਸਿਆ ਕਿ ਸਰਕਾਰ ਨੇ ਤੀਹ ਪੈਂਤੀ ਕਰੋੜ ਰੁਪਇਆ ਖਰਚਿਆ।
ਕੋਈ ਹੋਰ ਅਸਤੀਫਿਆਂ ਦੀ ਵੀ ਸੰਭਾਵਨਾ ਲੱਗ ਰਹੀ ਹੈ, ਕੋਈ ਹੋਰ ਤੁਹਾਡੇ ਸਾਥੀ?
ਬੰਦੇ ਬੰਦੇ ਵੀ ਥੋੜੇ ਜਿਹੇ ਆ ਜੀ, ਮਤਲਬ ਛੇ ਸੱਤ ਬੰਦਿਆਂ ਦੀ ਤਾਂ ਬਾਡੀ ਸੀ, ਤਿੰਨ ਚਾਰ ਬੰਦਿਆਂ ਨੇ ਅਸਤੀਫੇ ਦੇ ਤੇ ਮੋਰਲੀ ਸਮਝ ਕੇ। ਹੋਰ ਇੰਨੇ ਕਾਬਲ ਸਾਥੀ ਬੈਠੇ ਆ, ਮਤਲਬ ਉਹਨਾਂ ਨੂੰ ਵੀ ਪਾਰਟੀ ਜੇ ਚਾਹੁੰਦੀ ਉਹਨਾਂ ਨੂੰ ਜ਼ਿੰਮੇਵਾਰੀ ਦੇ ਕੇ ਤੇ ਦੇਖਣਾ ਚਾਹੀਦਾ, ਤੇ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਮੋਢੇ ਨਾਲ ਮੋਢਾ ਲਾ ਕੇ ਦੋ ਹਜ਼ਾਰ ਸਤਾਈ ਵਾਸਤੇ ਤਿਆਰੀ ਕਰਨੀ ਚਾਹੀਦੀ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary.
ਲੁਧਿਆਣਾ ਦੇ ਵਿੱਚ ਕਾਂਗਰਸ ਦੇ ਉਮੀਦਵਾਰ ਭਾਰਤ ਭੂਸ਼ਣ ਆਸ਼ੂ ਦੀ ਹਾਰ ਤੋਂ ਬਾਅਦ, ਭਾਰਤ ਭੂਸ਼ਣ ਆਸ਼ੂ ਵੱਲੋਂ ਅਸਤੀਫਾ ਦਿੱਤੇ ਜਾਣ ਤੋਂ ਬਾਅਦ ਆਪਣੇ ਅਹੁਦੇ ਤੋਂ, ਤੇ ਹੁਣ ਅਸਤੀਫਿਆਂ ਦੀ ਝੜੀ ਲੱਗ ਗਈ ਹੈ ਕਾਂਗਰਸ ਦੇ ਵਿੱਚ। ਕੁਸ਼ਲਦੀਪ ਸਿੰਘ ਢਿੱਲੋਂ ਜਿਹੜੇ Faridkot ਨਾਲ ਸੰਬੰਧਿਤ ਆ ਤੇ ਪ੍ਰਗਟ ਸਿੰਘ ਜਿਹੜੇ ਜਲੰਧਰ ਨਾਲ ਸੰਬੰਧਿਤ ਆ, ਉਹਨਾਂ ਦੋਨਾਂ ਨੇ ਵੀ ਆਪਣੇ ਮੀਤ ਪ੍ਰਧਾਨ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ। ਢਿੱਲੋਂ ਸਾਹਿਬ ਸਾਡੇ ਨਾਲ ਆਸਟ੍ਰੇਲੀਆ ਤੋਂ ਫੋਨ ਲਾਈਨ ਤੇ ਮੌਜੂਦ ਨੇ। ਢਿੱਲੋਂ ਸਾਹਿਬ, ਤੁਸੀਂ ਖੁਦ ਆਸਟ੍ਰੇਲੀਆ ਦੇ ਵਿੱਚ ਬੜੀਆਂ ਠੰਡੀਆਂ ਵਾਦੀਆਂ 'ਚ ਫਿਰ ਰਹੇ ਹੋ ਤੇ ਪੰਜਾਬ ਦੀ ਸਿਆਸਤ ਨੂੰ ਅਸਤੀਫਾ ਦੇ ਕੇ ਬੜਾ ਗਰਮ ਕੀਤਾ ਹੋਇਆ ਹੈ, ਕੀ ਮਸਲਾ ਜੀ ਇਹ ਅਸਤੀਫਾ ਦੇਣ ਵਾਲਾ?
ਹਾਲੀ ਸਾਹਿਬ, ਪਹਿਲਾਂ ਤਾਂ ਤੁਹਾਨੂੰ ਵੀ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਤੁਹਾਡੇ ਸਾਰੇ ਸਰੋਤਿਆਂ ਨੂੰ ਤੇ ਖਾਸ ਕਰਕੇ Faridkot ਨਿਵਾਸੀਆਂ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਸਲ ਵਿੱਚ ਗੱਲ ਕੋਈ ਨਹੀਂ ਹੈ। ਇਹ ਜਿਹੜਾ ਦੇਖੋ, ਸਾਡੀ ਇੱਕ ਛੋਟੀ ਜਿਹੀ ਬਾਡੀ ਸੀਗੀ ਪੀਪੀਸੀ ਦੀ, ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੀ।
ਜੀ।
ਪ੍ਰਧਾਨ ਪ੍ਰਧਾਨ ਸਾਹਿਬ ਹੈ ਵੜਿੰਗ ਸਾਹਿਬ ਹੈ, ਵਰਕਿੰਗ ਪ੍ਰਧਾਨ ਸੀਗੇ ਆਸ਼ੂ ਜੀ, ਵਾਈਸ ਪ੍ਰਧਾਨ ਅਸੀਂ ਚਾਰ ਜਣੇ ਹੈ, ਇੱਕ ਪ੍ਰਗਟ ਸਿੰਘ ਜੀ ਹੈ, ਮੈਂ, ਬੁਲਾਰੀਆ ਸਾਹਿਬ ਹੈ ਤੇ ਇੱਕ ਅਰੁਣਾ ਚੌਧਰੀ ਜੀ ਹੈ।
ਜੀ। ਜੀ।
ਦੇਖੋ, ਜਿਹੜੀ ਟੀਮ ਹੁੰਦੀ ਹੈ ਇੱਕ,
ਜੀ,
ਉਹਦੀ ਕਲੈਕਟਿਵ ਰਿਸਪੌਂਸਿਬਿਲਟੀ ਹੁੰਦੀ ਹੈ
ਜੀ,
ਉਹਨਾਂ ਸਾਰਿਆਂ ਦੀ ਇੱਕ ਰਲ ਕੇ ਜ਼ਿੰਮੇਵਾਰੀ ਹੁੰਦੀ ਹੈ
ਜੀ।
ਇਹ ਕਦੀ ਨਹੀਂ ਹੋ ਸਕਦਾ ਕਿ ਆਪਾਂ ਕਹੀਏ ਕਿ ਯਾਰ ਜੇ ਜਿੱਤ ਹੈ ਤਾਂ ਮੇਰੀ ਹੈ ਤੇ ਪੱਟ ਹੈ ਤਾਂ ਤੇਰੀ ਹੈ ਕਿਉਂਕਿ ਜਦੋਂ ਤੁਸੀਂ ਇੱਕ ਟੀਮ 'ਚ ਹੁੰਦੇ ਹੋ, ਤੁਸੀਂ ਇਕੱਠੇ ਹੁੰਦੇ ਹੋ।
ਜੀ, ਜੀ।
ਸੋ ਆਸ਼ੂ ਜੀ ਦੀ ਇਲੈਕਸ਼ਨ ਸੀ, ਅਸੀਂ ਪੂਰੀ ਕੋਸ਼ਿਸ਼ ਕੀਤੀ, ਉੱਥੇ ਜ਼ੋਰ ਲਾਇਆ, ਐਜ਼ ਅ ਟੀਮ ਤਕੜੇ ਹੋ ਕੇ ਲੜਾਈ ਲੜੀ, ਪਰ ਸਰਕਾਰ ਨੇ ਵੀ ਬਹੁਤ ਧੱਕਾ ਕੀਤਾ, ਪੈਸੇ ਦਾ ਵੀ ਅੰਨਾ ਧੁੰਦ ਇਸਤੇਮਾਲ ਕੀਤਾ, ਪੁਲਿਸ ਪੁਲਿਸ ਦਾ ਵੀ ਬਹੁਤ ਤਕੜੇ ਹੋ ਕੇ ਇਸਤੇਮਾਲ ਕੀਤਾ। ਮਤਲਬ ਸਰਕਾਰ ਨੇ ਕੋਈ ਕਸਰ ਨਹੀਂ ਛੱਡੀ, ਕਿਉਂਕਿ ਸਰਕਾਰ ਘਬਰਾਹਟ ਸੀ ਕਿ ਕਿਵੇਂ ਨਾ ਕਿਵੇਂ ਅਸੀਂ ਇਲੈਕਸ਼ਨ ਜਿੱਤਣੀ ਹੈ।
ਜੀ।
ਤੇ ਇਲੈਕਸ਼ਨ ਅਸੀਂ ਹਾਰ ਗਏ, ਪਰ ਅਸੀਂ ਉਸ ਹਾਰ ਨੂੰ ਜੋ ਲੋਕਾਂ ਦਾ ਫਤਵਾ ਉਹਨੂੰ ਖਿੜੇ ਮੱਥੇ ਸਵੀਕਾਰ ਕਰਦੇ ਹਾਂ
ਜੀ।
ਤੇ ਅਸੀਂ ਮੋਰਲ ਰਿਸਪੌਂਸਿਬਿਲਟੀ ਲੈਂਦੇ ਹਾਂ। ਆਸ਼ੂ ਜੀ ਨੇ ਵੀ ਮੋਰਲ ਰਿਸਪੌਂਸਿਬਿਲਟੀ ਲਈ ਹੈ, ਉਹਦੀ ਜ਼ਿੰਮੇਵਾਰੀ ਲਈ ਹੈ ਕਿ ਜਿਹੜੀ ਹਾਰ ਹੈ ਇਹਦੀ ਜ਼ਿੰਮੇਵਾਰੀ ਲੈਂਦੇ ਹਾਂ।
ਜੀ
ਅਸੀਂ ਮੋਰਲ ਰਿਸਪੌਂਸਿਬਿਲਟੀ ਲੈਂਦੇ ਹਾਂ ਕਿ ਇਹ ਇਹ ਜਿਹੜੀ ਹਾਰ ਹੈ ਐਜ਼ ਅ ਟੀਮ ਅਸੀਂ ਇਸ ਕਰਕੇ ਅਸਤੀਫਾ ਦਿੱਤਾ। ਨਾਲੇ ਜਿਹੜੇ ਅਹੁਦੇ ਹੁੰਦੇ ਹੈ ਜਾਂ ਜਿਹੜੀਆਂ ਪੋਜੀਸ਼ਨਾਂ ਹੈ ਉਹ ਕੋਈ ਜ਼ਰੂਰੀ ਨਹੀਂ ਗੀਆਂ, ਪਾਰਟੀ ਜ਼ਰੂਰੀ ਹੈ
ਜੀ ਜੀ।
ਤੇ ਪਾਰਟੀ ਵਿੱਚ ਹੋਰ ਵੀ ਬੜੇ ਕਾਬਲ ਇਨਸਾਨ ਬੈਠੇ ਆ ਠੀਕ ਹੈ, ਤੇ ਪਾਰਟੀ ਉਹਨਾਂ ਨੂੰ ਜ਼ਿੰਮੇਵਾਰੀ ਹੁਣ ਦੇ ਸਕਦੀ ਹੈ, ਕੋਈ ਇਹ ਜ਼ਰੂਰੀ ਤਾਂ ਨਹੀਂ ਕਿ ਸਾਡਾ ਠੇਕਾ ਲਿਆ ਹੋਇਆ
ਜੀ, ਜੀ।
ਸੋ ਇਸ ਕਰਕੇ ਇਹ ਕਦੀ ਵੀ ਨਹੀਂ ਕਿ ਨਾ ਹੀ ਨਾ ਹੀ ਜਿਹੜਾ ਅਸਤੀਫਾ ਹੈ, ਇਸ ਗੱਲ ਨੂੰ ਕੋਈ ਗਲਤ ਨਾ ਸਮਝੇ, ਇਹ ਕਿਸੇ ਨਾਲ ਨਾਰਾਜ਼ਗੀ ਕਰਕੇ ਨਹੀਂ ਦਿੱਤਾ ਗਿਆ ਕਿਸੇ ਨਾਲ ਕੋਈ ਮਤਭੇਦ ਕਰਕੇ ਨਹੀਂ ਦਿੱਤਾ ਗਿਆ।
ਜੀ, ਜੀ।
ਇੱਕ ਸਿਆਸਤ ਵਿੱਚ ਕਿਰਦਾਰ ਤੇ ਮੋਰਲ ਨਾਂ ਦੀ ਵੀ ਚੀਜ਼ ਹੈ
ਜੀ,
ਤੇ ਸਾਨੂੰ ਸਿਆਸੀ ਬੰਦਿਆਂ ਨੂੰ ਇਸ ਗੱਲ ਨੂੰ ਵੀ ਸਮਝਣਾ ਚਾਹੀਦਾ ਹੈ ਕਿ ਜੇ ਮਹਿਸੂਸ ਹੋ ਰਿਹਾ ਹੈ ਕਿ ਹੋ ਸਕਦਾ ਸਾਡੇ 'ਚ ਕਿਤੇ ਕਮੀ ਹੋਵੇ ਤੇ ਅਸੀਂ ਪਾਰਟੀ ਨੂੰ ਇਹ ਕਿਹਾ ਕਿ ਤੁਸੀਂ ਰੀਸਟਰਕਚਰ ਕਰੋ ਸਿਸਟਮ ਨੂੰ ਤੇ ਤੁਸੀਂ ਭਾਵੇਂ ਹੋਰਾਂ ਬੰਦਿਆਂ ਨੂੰ ਜ਼ਿੰਮੇਵਾਰੀ ਦਿਓ।
ਜੀ,
ਸੌ ਪਰਸੈਂਟ ਪਾਰਟੀ ਦੇ ਨਾਲ ਹੈ
ਜੀ,
ਸੌ ਪਰਸੈਂਟ ਪਾਰਟੀ ਵਾਸਤੇ ਡਟ ਕੇ ਕੰਮ ਕਰਾਂਗੇ ਤੇ ਤਕੜੇ ਹੋ ਕੇ ਲੋਕਾਂ ਦੀ ਸੇਵਾ ਕਰਾਂਗੇ।
ਜੀ, ਜੀ।
ਇਹ ਜ਼ਰੂਰੀ ਨਹੀਂ ਕਿ ਜੇ ਇਕੱਲਾ ਅਹੁਦਾ ਹੀ ਹੋਵੇ ਤੇ ਬੰਦਾ ਪਾਰਟੀ ਦੀ ਜਾਂ ਲੋਕਾਂ ਵਾਸਤੇ ਕੰਮ ਕਰ ਸਕਦਾ। ਸੋ ਬਿਲਕੁਲ ਕਿਸੇ ਨਾਲ ਕੋਈ ਗੁੱਸਾ ਨਹੀਂ, ਕਿਸੇ ਨਾਲ ਕੋਈ ਗਿਲਾ ਨਹੀਂ, ਕਿਸੇ ਨਾਲ ਕੋਈ ਮਤਭੇਦ ਨਹੀਂ, ਪਰ ਸਿਰਫ ਇੱਕ ਗੱਲ ਹੈ ਕਿ ਇਹ ਅਸੀਂ ਮੋਰਲੀ ਜ਼ਿੰਮੇਵਾਰੀ ਲੈਂਦੇ ਹਾਂ। ਇਕੱਲੇ ਆਸ਼ੂ ਜੀ ਕਿਉਂ, ਅਸੀਂ ਸਾਰੇ ਨਾਲ ਰਹਿੰਦੇ ਹਾਂ, ਅਸੀਂ ਵੀ ਟੀਮ ਦੇ ਮੈਂਬਰ ਸੀ ਤੇ ਭਾਵੇਂ ਸਾਨੂੰ ਪਤਾ ਹੈ ਕਿ ਇਹ ਜਿਹੜੀ ਹਾਰ ਹੈ ਇਹ ਸਰਕਾਰ ਨੇ ਉਹ ਹੀਲੇ ਵੀ ਵਸੀਲੇ ਵਰਤੇ ਜਿਹੜੇ ਗਾਂਹ ਨੂੰ ਸਰਕਾਰ ਵਰਤ ਨਹੀਂ ਸਕੂਗੀ ਦੋ ਹਜ਼ਾਰ ਸਤਾਈ ਚ ਪਰ ਫਿਰ ਵੀ ਅਸੀਂ ਸਮਝਦੇ ਹਾਂ ਕਿ ਜੇ ਪਾਰਟੀ ਹੋਰ ਕਿਸੇ ਨੂੰ ਜ਼ਿੰਮੇਵਾਰੀ ਦੇਣਾ ਚਾਹੁੰਦੀ ਹੈ ਤਾਂ ਜ਼ਰੂਰ ਦੇਣੀ ਚਾਹੀਦੀ ਹੈ ਤੇ ਅਸੀਂ ਪਾਰਟੀ ਦੇ ਨਾਲ।
ਜੀ। ਜੀ, ਕੋਈ ਹੋਰ ਅਸਤੀਫਿਆਂ ਦੀ ਵੀ ਸੰਭਾਵਨਾ ਲੱਗ ਰਹੀ ਹੈ? ਕੋਈ ਹੋਰ ਤੁਹਾਡੇ ਸਾਥੀ?
ਬੰਦੇ ਬੰਦੇ ਵੀ ਥੋੜੇ ਜਿਹੇ ਆ ਜੀ, ਮਤਲਬ ਛੇ ਸੱਤ ਬੰਦਿਆਂ ਦੀ ਤਾਂ ਬਾਡੀ ਸੀ, ਤਿੰਨ ਚਾਰ ਬੰਦਿਆਂ ਨੇ ਅਸਤੀਫੇ ਦੇ ਤੇ ਮੋਰਲੀ ਸਮਝ ਕੇ। ਮਤਲਬ ਨਾਲੇ ਇਹ ਇਹ ਦੇਖੋ, ਇੱਕ ਮੇਰੀ ਇਹ ਗੱਲ ਸਮਝੋ ਕਿ ਇਹ ਇਹ ਹਰੇਕ ਦੀ ਪਰਸਨਲ ਆਪਦੀ ਸੋਚ ਹੈ।
ਜੀ ਜੀ।
ਇਹ ਮਤਲਬ ਜਿਹੜਾ ਅਹੁਦੇ ਨੂੰ ਤੇ ਬਗੈਰ, ਮਤਲਬ ਜੇ ਪਾਰਟੀ ਨੇ ਜ਼ਿੰਮੇਵਾਰੀ ਦਿੱਤੀ ਹੈ, ਤੁਸੀਂ ਮਹਿਸੂਸ ਕਰਦੇ ਹੋ ਕਿ ਕਿਤੇ ਜ਼ਿੰਮੇਵਾਰੀ 'ਚ ਕਿਤੇ ਕਮੀ ਨਾ ਰਹਿ ਗਈ ਹੋਵੇ, ਤੇ ਪਾਰਟੀ, ਅਸੀਂ ਤਾਂ ਪਾਰਟੀ ਨੂੰ ਇਹ ਕਿਹਾ ਕਿ ਅਸੀਂ ਪਾਰਟੀ ਦੇ ਨਾਲ ਹੈ ਡਟ ਕੇ, ਤੇ ਜੇ ਹੋਰ ਕਿਸੇ ਨੂੰ ਜ਼ਿੰਮੇਵਾਰੀ ਦੇਣਾ ਚਾਹੁੰਦੀ ਹੈ ਦੇਵੇ ਕੋਈ, ਕਿਉਂਕਿ ਹੋਰ ਵੀ ਬੜੇ ਕਾਬਲ ਸਾਥੀ ਹੈ ਸਾਡੇ ਪਾਰਟੀ ਵਿੱਚ।
ਪਰ ਇਹਨਾਂ ਤਿੰਨਾਂ ਅਸਤੀਫਿਆਂ ਦੇ ਨਾਲ ਜਿਹੜੀ ਮੀਡੀਆ 'ਚ ਇਸ ਵੇਲੇ ਗੱਲ ਉੱਠ ਰਹੀ ਹੈ, ਤਾਂ ਸਿੱਧੀ ਸਿੱਧੀ ਰਾਜਾ ਵੜਿੰਗ ਤੇ ਬਾਕੀ ਜਿਹੜੀ ਪੰਜਾਬ ਦੀ ਹੈ ਬਾਕੀ ਬਚੀ ਜਿਹੜੀ ਅਹੁਦੇਦਾਰ ਆ, ਉਹਨਾਂ ਵੱਲ ਨੂੰ ਉਂਗਲ ਉੱਠਦੀ ਹੈ, ਮੀਡੀਆ ਦੇ ਵਿੱਚ ਇਹ ਗੱਲ ਚੱਲ ਰਹੀ ਹੈ।
ਦੇਖੋ, ਮੀਡੀਆ ਜੋ ਮਰਜ਼ੀ ਕਹੀ ਜਾਵੇ, ਹਰੇਕ ਗੱਲ ਵਿੱਚ ਇਹ ਜ਼ਰੂਰੀ ਨਹੀਂ ਕਿ ਮੈਂ ਤੁਹਾਨੂੰ ਦੱਸਿਆ ਕਿ ਕਿਸੇ ਨਾਲ ਕੋਈ ਮਤਭੇਦ ਨਹੀਂ, ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ, ਅਸੀਂ ਸਾਰੇ ਇੱਕ ਟੀਮ ਦੇ ਮੈਂਬਰ ਹੈ। ਪਰ ਦੇਖੋ ਹਾਲੀ ਸਾਹਿਬ, ਇੱਕ ਨਾ ਜ਼ਮੀਰ ਨਾਂ ਦੀ ਵੀ ਚੀਜ਼ ਹੈ
ਜੀ,
ਇੱਕ ਮੋਰਲ ਨਾਂ ਦੀਆਂ ਵੀ ਚੀਜ਼ ਹੈ। ਤੋ ਅਸੀਂ ਹੁਣ ਥੋੜਾ ਜਿਹਾ ਨਾ ਸਿਆਸੀ ਸਿਸਟਮ ਵਿੱਚ ਆਮ ਤੌਰ ਤੇ ਲੋਕ ਹੁਣ ਇਹ ਸਮਝ ਲੈਂਦੇ ਆ ਕਿ ਯਾਰ ਕਿ ਸਿਆਸੀ ਬੰਦਿਆਂ ਦੀ ਜ਼ਮੀਰ ਨਹੀਂ ਹੁੰਦੀ।
ਜੀ।
ਤੋ ਜ਼ਮੀਰ ਨਾਂ ਦੀ ਵੀ ਚੀਜ਼ ਹੈ, ਤੇ ਜ਼ਰੂਰੀ ਨਹੀਂ ਕਿ ਅਹੁਦੇ ਬਹੁਤ ਵੱਡੀ ਚੀਜ਼ ਹੈ, ਇਨਸਾਨ ਦਾ ਕਿਰਦਾਰ ਅਹੁਦਿਆਂ ਨਾਲੋਂ ਵੱਡਾ ਹੁੰਦਾ। ਸੋ ਇਸ ਕਰਕੇ ਹੋਰ ਇੰਨੇ ਕਾਬਲ ਸਾਥੀ ਬੈਠੇ ਹੈ, ਮਤਲਬ ਉਹਨਾਂ ਨੂੰ ਵੀ ਪਾਰਟੀ ਜੇ ਚਾਹੁੰਦੀ ਹੈ ਉਹਨਾਂ ਨੂੰ ਜ਼ਿੰਮੇਵਾਰੀ ਦੇ ਕੇ ਤੇ ਦੇਖਣਾ ਚਾਹੀਦਾ, ਤੇ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਮੋਢੇ ਨਾਲ ਮੋਢਾ ਲਾ ਕੇ ਦੋ ਹਜ਼ਾਰ ਸਤਾਈ ਵਾਸਤੇ ਤਿਆਰੀ ਕਰਨੀ ਚਾਹੀਦੀ।
ਦੋ ਦਿਨ ਪਹਿਲਾਂ ਜਦੋਂ ਆਸ਼ੂ ਜੀ ਦੀ ਹਾਰ ਹੋਈ ਹੈ ਤੇ ਤੁਸੀਂ ਇੱਕ ਪੋਸਟ ਪਾਈ ਸੀ ਕਿ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ।
ਮੈਂ ਪੋਸਟ ਪਾਈ ਸੀ ਕਿ ਇਹ ਜਿਹੜਾ ਜੰਗਨਾਮਾ ਲਿਖਿਆ ਸੀ ਸ਼ਾਹ ਮੁਹੰਮਦ ਨੇ, ਹਾਂ, ਉਹਨਾਂ ਨੇ ਲਿਖਿਆ ਸੀ ਕਿ ਸ਼ਾਹ ਮੁਹੰਮਦ ਦਾ ਇੱਕ ਸਰਕਾਰ ਵਾਜੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ
ਜੀ ਜੀ,
ਕਿ ਅਸੀਂ ਬਹੁਤ ਡਟ ਕੇ ਲੜਾਈ ਲੜੀ, ਕੋਈ ਕਸਰ ਨਹੀਂ ਛੱਡੀ। ਪਰ ਹੁਣ ਤੁਸੀਂ ਸੁਣ ਹੀ ਰਹੇ ਹੋ, ਅੱਜ ਅਕਾਲੀ ਦਲ ਦੇ ਨਾਲੇ ਬੜੇ ਐਮਐਲਏ ਰਹੇ, ਐਕਸ ਐਮਐਲਏ ਲੁਧਿਆਣੇ ਦੇ ਢਾਂਡਾ ਸਾਹਿਬ, ਉੱਥੋਂ ਦੀ ਵਕੀਲਾਂ ਦੀ ਬਾਰ ਦੇ ਪ੍ਰਧਾਨ ਵੀ ਰਹੇ ਆ ਉਹਨਾਂ ਦੀ ਵੀ ਅੱਜ ਇੰਟਰਵਿਊ ਚੱਲ ਰਹੀ ਹੈ ਬੜੇ ਚੈਨਲਾਂ ਤੇ।
ਜੀ।
ਉਹਨਾਂ ਨੇ ਐਨ ਹਿਸਾਬ ਦੇ ਕੇ ਦੱਸਿਆ ਕਿ ਸਰਕਾਰ ਨੇ ਤੀਹ ਪੈਂਤੀ ਕਰੋੜ ਰੁਪਇਆ ਖਰਚਿਆ ਹਰੇਕ ਘਰ ਵਿੱਚ ਐਲ ਸੀ ਡੀ, ਹਰੇਕ ਘਰ ਵਿੱਚ ਏਸੀ, ਹਰੇਕ ਘਰ ਵਿੱਚ, ਮਤਲਬ ਕੋਈ ਕਸਰ ਨਹੀਂ ਛੱਡੀ, ਵਾਸ਼ਿੰਗ ਮਸ਼ੀਨ ਹੁਣ ਜਦੋਂ ਫਿਰ ਸਰਕਾਰ ਤੀਹ ਪੈਂਤੀ ਕਰੋੜ ਰੁਪਇਆ ਲਾਊਗੀ, ਉਧਰੋਂ ਸਾਰੀ ਪੁਲਿਸ ਤੇ ਸਾਰੀ ਐਡਮਿਨਿਸਟ੍ਰੇਸ਼ਨ ਧੱਕਾ ਕਰਨ ਲੱਗੀ ਹੋਊਗੀ, ਡਰਾਉਣ ਲੱਗੀ ਹੋਊਗੀ ਲੋਕਾਂ ਨੂੰ, ਤੇ ਫਿਰ ਅਲਟੀਮੇਟਲੀ ਇੱਕ ਸਰਕਾਰ ਵਾਜੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ ਪਰ ਅਸੀਂ ਲੜਾਈ ਮਰਦਾਂ ਵਾਂਗੂ ਲੜੀ ਆ, ਮੇਨ ਗੱਲ ਇਹ ਹੈ।
ਜੀ, ਜੀ। ਜੀ।
ਜਿਹੜੀ ਟੀਮ।